ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਆਹ ਦੇਖੋ ਜੀ, ਪਤਾ ਲੱਗਣ ਡਿਆ ਨਾ ਕਿ ਅਸੀਂ ਵਿਆਹ ਵੇਖਿਆ। ਦੇਖੋ ਕਿੰਨੇ ਕੱਪੜੇ ਖਿਲਰੇ ਪਏ ਆ। ਹੁਣ ਸਮਝ ਨਹੀਂ ਆਉਂਦੀ ਕਿੱਥੇ ਕਿੱਥੇ ਰੱਖਾਂ ਤੇ ਕਿੱਥੋਂ ਕਿੱਥੋਂ ਕੱਢੇ ਸੀ ਤੇ ਕਿੱਥੇ ਕਿੱਥੇ ਰੱਖਣੇ ਆ। ਹੁਣ ਇਹ ਨਹੀਂ ਪਤਾ ਚੱਲਦਾ ਪਿਆ। ਦੇਖੋ, ਜੋ ਸਾਰੇ ਕੱਪੜੇ ਅਸੀਂ ਪਾਏ ਸੀ ਉੱਥੇ, ਬਸ ਲਾਈ ਜਾਓ, ਪਾਈ ਜਾਓ, ਰੱਖੀ ਜਾਓ, ਹੈ ਨਾ, ਪੈਕ ਕਰ ਲਓ। ਫਿਰ ਧੋਤੇ ਵੀ ਨੇ, ਰੱਖੇ ਵੀ ਹੋਏ ਨੇ ਸਾਰੇ ਤਹਿ ਲਾ ਕੇ। ਹੁਣ ਨਾ ਮੈਂ ਇੱਦਾਂ ਦੇ ਨਾ ਮੈਂ ਬੈਗ ਮੰਗਾ ਕੇ ਰੱਖੇ ਸੀਗੇ ਮੀਸ਼ੋ ਤੋਂ। ਆਹ ਦੇਖੋ, ਇੱਧਰਲੀ ਸਾਈਡ ਟਰਾਂਸਪੇਰੈਂਟ ਹੈ, ਇੱਥੋਂ ਪਤਾ ਚੱਲ ਜਾਂਦਾ ਹੈ ਨਾ ਕਿ ਵਿੱਚ ਕਿਹੜਾ ਕਿਹੜਾ ਇਹਦੇ ਸੂਟ ਪਿਆ ਆ। ਤੇ ਮੈਂ ਨਾ ਇਹਨਾਂ ਬੈਗਸ ਦੇ ਵਿੱਚ ਹੀ ਸੂਟ ਰੱਖਦੀ ਹੁੰਦੀ ਹਾਂ ਸਾਰੇ, ਤੇ ਇਹ ਮੈਂ ਰੱਖੇ ਹੋਏ ਆ ਫਿਲਹਾਲ। ਤੇ ਜੇ ਮੈਂ ਇੱਕ ਹੀ ਕੱਢ ਕੇ ਲਿਆਂਦਾ ਕਿ ਜਿੰਨੇ ਇਹਦੇ ਚ ਆਉਂਦੇ ਪਾਵਾਂ, ਤੇ ਬਾਕੀ ਹੋਰ ਬੈਗ ਵਿੱਚੋਂ ਕੱਢੂੰਗੀ। ਕੁਛ ਐਵੇਂ ਦੇ ਵੀ ਪੋਲੀਥੀਨ ਹੈਗੇ ਆ ਜਿਨ੍ਹਾਂ ਚੋਂ ਪਤਾ ਲੱਗ ਜਾਂਦਾ ਆ ਕਿ ਕਿਹੜਾ ਸੂਟ ਕਿੱਥੇ ਪਿਆ ਹੈ ਨਾ। ਟਰਾਂਸਪੇਰੈਂਟ ਹੋਣ ਤੇ ਫਿਰ ਜ਼ਿਆਦਾ ਖਿਲਾਰਾ ਨਹੀਂ ਪੈਂਦਾ, ਪਤਾ ਚੱਲ ਜਾਂਦਾ ਆਪਾਂ ਨੂੰ ਵੀ ਕਿਹੜਾ ਸੂਟ ਕਿੱਥੇ ਆ ਤੇ ਕਿਵੇਂ ਪਾਉਣਾ। ਆਹ ਵੇਖੋ, ਹੁਣ ਤੇ ਸਮਝ ਮੈਨੂੰ ਆਪ ਨੂੰ ਨਹੀਂ ਆਉਂਦੀ ਕਿ ਕਿੱਥੋਂ ਕਿੱਥੋਂ ਕੱਢੇ ਸੀ ਤੇ ਕਿੱਥੇ ਕਿੱਥੇ ਰੱਖਣੇ ਆ ਨਾ ਪਾ ਕੇ। ਤੇ ਚਲੋ ਮੈਂ ਤੁਹਾਨੂੰ ਦੱਸਦੀ ਹਾਂ ਤੇ ਬੈਗ 'ਚ ਪੈਕ ਕਰਕੇ ਕਿ ਕਿਵੇਂ ਮੈਂ ਪੈਕ ਕਰਨਾ ਹੈ। ਹਾਂਜੀ, ਆਹ ਵੇਖੋ ਜੀ, ਮੈਂ ਪੋਲੀਥੀਨ ਦੇ ਵਿੱਚ ਰੱਖ ਲਏ ਹੋਏ ਜੀ ਕੱਪੜੇ, ਤੇ ਇਹ ਨਾ ਟਰਾਂਸਪੇਰੈਂਟ ਹੈ ਤੇ ਇਹਦੇ ਵਿੱਚੋਂ ਆਪਾਂ ਨੂੰ ਜਿਹੜੇ ਕੱਪੜੇ ਆ ਪੂਰੇ ਨਜ਼ਰ ਆ ਰਹੇ ਆ ਕਲਰ, ਕਿ ਅਸੀਂ ਕਿਹੜਾ ਕਿਹੜਾ ਸੂਟ ਜਿਹੜਾ ਇਹਦੇ ਵਿੱਚ ਰੱਖਿਆ ਹੋਇਆ। ਠੀਕ ਹੈ ਜੀ। ਤੇ ਇਦਾਂ ਹੀ ਇਹ ਵਾਲਾ ਵਾ, ਇਹਦੇ ਵਿੱਚ ਵੇਖ ਲਓ, ਇੱਕ, ਦੋ, ਤਿੰਨ ਸੂਟ ਇਹਦੇ ਚ ਆਏ ਨੇ। ਤੇ ਤੇ ਕੁਛ ਕੁ ਕੱਪੜੇ ਅਸੀਂ ਇਦਾਂ ਟਰਾਂਸਪੇਰੈਂਟ ਪੋਲੀਥੀਨ ਦੇ ਵਿੱਚ ਜਿਹੜੇ ਆ ਪੈਕ ਕਰ ਲੈਣੇ ਆ, ਤੇ ਕੁਛ ਅਸੀਂ ਇਦਾਂ, ਕਿਉਂਕਿ ਇਹ ਮੈਂ ਬੈਗ ਜਿਹੜੇ ਆ ਕਾਫੀ ਮੰਗਵਾਏ ਹੋਏ ਆ। ਇਹਦੇ ਵਿੱਚ ਹੀ ਮੈਂ ਸਰਦੀਆਂ ਸਰਦੀਆਂ ਗਰਮੀਆਂ ਵਾਲੇ ਕੱਪੜੇ ਸਾਰੇ ਮੈਂ ਇਹਦੇ ਵਿੱਚ ਹੀ ਜਿਹੜੇ ਆ ਰੱਖਦੀ ਹੁੰਨੀ ਆ। ਆਸਾਨੀ ਦੇ ਨਾਲ ਲੱਭ ਵੀ ਜਾਂਦੇ ਆ, ਤੇ ਜਿੱਥੇ ਮਰਜ਼ੀ ਰੱਖ ਲਓ ਤੁਸੀਂ, ਦੀਵਾਨ 'ਚ ਰੱਖ ਲਓ ਜਾਂ ਕਬੜ ਵੱਡੀ 'ਚ ਰੱਖ ਲਓ, ਤੇ ਬੜੇ ਵਧੀਆ ਜਿਹੜੇ ਆਪਾਂ ਲੱਭ ਸਕਦੇ ਆ। ਠੀਕ ਹੈ। ਬਾਕੀ ਚਾਰੋਂ ਔਰ ਇਹਦੇ ਨਾ ਜਿਪ ਲੱਗੀ ਹੋਈ ਆ। ਦੇਖੋ, ਮੈਂ ਜਿਪ ਤੇ ਇੱਧਰੋਂ ਬੰਦ ਕਰ ਦਿੱਤੀ ਹੈ ਨਾ, ਡਬਲ ਜਿਪ ਹੁੰਦੀ ਹੈ, ਖੋਲ ਕੇ ਬਹੁਤ ਵਧੀਆ ਰਹਿੰਦੇ ਆ, ਸੇਫ ਰਹਿੰਦੇ ਕੱਪੜੇ ਐਵੇਂ। ਤੇ ਹੈਂਗਰਾਂ 'ਚ ਤੇ ਆਪਾਂ ਇੰਨੇ ਕੱਪੜੇ ਟੰਗ ਨਹੀਂ ਸਕਦੇ, ਕਿਉਂਕਿ ਇਹ ਹੁੰਦੇ ਨੇ ਸਿਲਕੀ ਕੱਪੜੇ ਤੇ ਜਿਹੜੇ ਕਿ ਬਾਰ-ਬਾਰ ਹੈਂਗਰ ਤੋਂ ਡਿੱਗਦੇ ਨੇ। ਇਸ ਕਰਕੇ ਅਸੀਂ ਇਹਨਾਂ ਨੂੰ ਪੈਕ ਕਰਕੇ ਰੱਖਣਾ ਹੀ ਜਿਹੜਾ ਕਿ ਬੈਟਰ ਸਮਝਦੇ ਆ। ਇੱਕ ਸੂਟ ਆਹ ਵੇਖੋ ਉੱਪਰ ਵੀ ਹੈਗਾ ਜੇ, ਠੀਕ। ਇਹਦੇ ਚਾਰ ਸੂਟ ਪੈ ਗਏ ਹੋਏ ਤੇ ਇਹਦੇ 'ਚ ਪਿਆ ਤਿੰਨ, ਕਿਉਂਕਿ ਇਹ ਜ਼ਿਆਦਾ ਹੈਵੀ ਸੀ ਇਸ ਕਰਕੇ। ਤੇ ਤੁਹਾਨੂੰ ਇਹ ਮੇਰਾ ਆਈਡੀਆ ਕਿਵੇਂ ਦਾ ਲੱਗਿਆ? ਓਕੇ ਜੀ।